ਤਾਂ ਸਤਿਗੁਰੂ ਜੀ ਨੇ ਮੁਬਾਰਕ ਬਾਣੀ ਦੇ ਵਿੱਚ ਇਹ ਗੱਲ ਬਹੁਤ ਸਪਸ਼ਟ ਜਿਹੇ ਰੂਪ ਦੇ ਵਿੱਚ ਸਾਡੇ ਸਾਹਮਣੇ ਬਿਆਨ ਕੀਤੀ ਹੈ ਕਿ ਜਿੰਨਾ ਚਿਰ ਤੇਰੇ ਅੰਦਰ ਹਉਮੈ ਹੈ, ਹੰਕਾਰ ਹੈ, ਓਨਾ ਚਿਰ ਪਰਮਾਤਮਾ ਦੇ ਨਾਮ ਦਾ ਰਸ ਜਿਹੜਾ ਹੈ ਉਹ ਤੈਨੂੰ ਨਹੀਂ ਆ ਸਕਦਾ। ਆਪਾਂ ਰੋਜ਼ ਇਹ ਬਚਨ ਪੜ੍ਹਦੇ ਹਾਂ, ਸਾਕਤ ਹਰ ਰਸ ਸਾਧ ਨਾ ਜਾਣਿਆ। ਨਾਲ ਨਾਲ ਬੋਲੀ ਚੱਲਿਓ, ਸਾਕਤ ਹਰ ਰਸ ਸਾਧ ਨਾ ਜਾਣਿਆ। ਕਿਉਂ ਨਹੀਂ ਆਉਂਦਾ? ਸਤਿਗੁਰੂ ਜੀ ਕਹਿਣ ਲੱਗੇ, ਤਿਨ ਅੰਤਰ ਹਉਮੈ ਕੰਡਾ ਹੀ। ਉਹਦੇ ਅੰਦਰ ਹੰਕਾਰ ਦਾ, ਹਉਮੈ ਦਾ ਜਿਹੜਾ ਕੰਡਾ ਹੈ ਨਾ, ਉਹ ਕੰਡਾ ਉਹਨੂੰ ਪਰਮਾਤਮਾ ਦੇ ਨਾਮ ਰਸ ਦਾ ਸਵਾਦ ਨਹੀਂ ਮਾਣਨ ਦੇ ਰਿਹਾ। ਤੇ ਫਿਰ ਹੁੰਦਾ ਕੀ ਹੈ? ਜਿਉਂ ਜਿਉਂ ਚੱਲੈ ਚੁਭੈ ਦੁੱਖ ਪਾਵੇਂ। ਹੁਣ ਤਾਂ ਸਮੇਂ ਬਹੁਤ ਚੇਂਜ ਹੋ ਗਏ। ਬਜ਼ੁਰਗਾਂ ਨੂੰ ਇਸ ਗੱਲ ਦਾ ਅਹਿਸਾਸ ਹੋਵੇਗਾ ਵੀ ਜੇ ਕਿਤੇ ਪੈਰ ਦੇ ਵਿੱਚ ਕੰਡਾ ਚੁੱਭ ਜਾਣਾ ਤੇ ਕਿਸੇ ਕਾਰਨ ਵਸ ਉਹ ਕੰਡਾ ਜੇ ਪੈਰ ਦੇ ਵਿੱਚ ਰਹਿੰਦਾ ਸੀ ਨਾ, ਨਿਕਲਦਾ ਨਹੀਂ ਸੀ। ਜਿਵੇਂ ਜਿਵੇਂ ਇਨਸਾਨ ਤੁਰਦਾ ਹੈ ਉਵੇਂ ਉਵੇਂ ਉਹ ਦਰਦ ਕਰਦਾ ਹੈ, ਕਿਉਂਕਿ ਕੰਡਾ ਅੰਦਰ ਹੈ। ਸਤਿਗੁਰੂ ਜੀ ਕਹਿਣ ਲੱਗੇ, ਇਵੇਂ ਹੀ ਇਨਸਾਨ ਦੇ ਅੰਦਰ ਹੰਕਾਰ ਦਾ, ਹਉਮੈ ਦਾ ਕੰਡਾ ਹੈ। ਜਿਵੇਂ ਜਿਵੇਂ ਇਹ ਧਰਮ ਦੀ ਦੁਨੀਆ ਵਾਲੇ ਪਾਸੇ ਤੁਰਦਾ ਹੈ, ਜਿਵੇਂ ਜਿਵੇਂ ਇਹ ਆਪਣੇ ਜੀਵਨ ਦੇ ਅੰਦਰ ਕਦਮਾਂ ਨੂੰ ਅਗਾਂਹ ਪੁੱਟਦਾ ਹੈ, ਉਵੇਂ ਉਵੇਂ ਇਹ ਹਉਮੈ ਦਾ ਕੰਡਾ ਜਿਹੜਾ ਹੈ ਇਸ ਨੂੰ ਦਰਦ ਕਰਦਾ ਹੈ, ਇਸ ਨੂੰ ਪੀੜਾ ਦਿੰਦਾ ਹੈ। ਤੇ ਪੀੜਾ ਦੇ ਵਿੱਚ, ਦਰਦ ਦੇ ਵਿੱਚ ਕਦੇ ਵੀ ਰਸ ਨਹੀਂ ਜੇ ਮਾਣਿਆ ਜਾਂਦਾ। ਕਿਸੇ ਇਨਸਾਨ ਦੇ ਕੋਲ ਦਰਦ ਹੋਵੇ, ਪੀੜਾ ਹੋਵੇ, ਤੇ ਉਸ ਨੂੰ ਆਪਾਂ ਕਹੀਏ ਵੀ ਤੂੰ ਕਿਸੇ ਚੀਜ਼ ਦਾ, ਤੁਸੀਂ ਵੇਖੋ ਵੀ ਜਦੋਂ ਦਰਦ ਹੈ ਨਾ, ਜਦੋਂ ਪੀੜ ਹੈ, ਜਿੰਨੀ ਮਰਜ਼ੀ ਵਧੀਆ ਚੀਜ਼ ਬਣਾ ਕੇ ਇਨਸਾਨ ਦੇ ਸਾਹਮਣੇ ਰੱਖ ਦਿਓ, ਭਾਵੇਂ ਉਹਦੀ ਫੇਵਰੇਟ ਵੀ ਹੋਵੇ, ਉਹਦੀ ਪਸ ਪਸ ਜਿਹੜੀ ਪਸੰਦੀਦਾ ਚੀਜ਼ ਹੈ ਉਹ ਵੀ ਤੁਸੀਂ ਉਹਦੇ ਸਾਹਮਣੇ ਬਣਾ ਕੇ ਰੱਖ ਦਿਓਗੇ, ਉਹ ਕਹੇਗਾ ਨਹੀਂ, ਮੈਂ ਦਰਦ ਦੇ ਨਾਲ ਕੁਰਾਹ ਰਿਹਾ, ਮੈਂ ਦਰਦ ਦੇ ਨਾਲ ਮਰ ਰਿਹਾ, ਮੈਨੂੰ ਸਵਾਦ ਨਹੀਂ ਆ ਰਿਹਾ, ਮੈਂ ਖਾਣੀ ਨਹੀਂ ਚਾਹੁੰਦਾ। ਸਤਿਗੁਰੂ ਜੀ ਕਹਿਣ ਲੱਗੇ, ਸਾਕਤ ਹਰ ਰਸ ਸਾਧ ਨਾ ਜਾਣਿਆ ਤਿਨ ਅੰਤਰ ਹਉਮੈ ਕੰਡਾ।